ਏਸੀ ਕਮਰਿਆਂ ਵਿੱਚ ਬੈਠ ਕੇ ਸਾਡੀਆਂ ਫਸਲਾਂ ਦੇ ਮੁੱਲ ਲਾਉਣ ਵਾਲੇ ਲੀਡਰੋ, ਸਿਰਫ ਗਰਮੀ ਦੇ ਦਿਨਾਂ ਵਿੱਚ ਇੱਕ ਦਿਨ ਆਣ ਕੇ ਇੱਥੇ ਸਾਡੇ ਕੋਲ ਦੁਪਹਿਰ ਕੱਟ ਕੇ ਵੇਖੋ, ਉਹ ਤੁਹਾਨੂੰ ਪਤਾ ਲੱਗੇ ਕਿ ਕਿਸਾਨ ਤੇ ਮਜ਼ਦੂਰ ਦੀ ਜ਼ਿੰਦਗੀ ਕਿੱਦਾਂ, ਕਿਹੜੇ ਹਾਲਾਤਾਂ 'ਚ ਕਿਸਾਨ ਕੰਮ ਕਰ ਰਿਹਾ। ਬਹੁਤ ਮਿਹਨਤ ਕਰ ਰਿਹਾ ਕਿਸਾਨ। ਜਦੋਂ ਕਿਤੇ ਫੇਸ ਉੱਡ ਜਾਂਦਾ, ਇਹਨਾਂ ਟਰਾਂਸਫਾਰਮਰਾਂ ਤੇ ਚੜ੍ਹੀਦਾ ਤੇ ਕਰੰਟ ਸਾਡਾ ਸਵਾਗਤ ਕਰਦੇ ਆ। ਕਰੰਟ ਲੱਗ ਕੇ ਸਦਾ ਲਈ ਨਕਾਰਾ ਹੋ ਜਾਂਦਾ ਕਿਸਾਨ। ਤੇ ਜਦੋਂ ਕਿਤੇ ਮੋਟਰ ਵਾਲੇ ਅੰਦਰ ਸਟਾਰਟਰ ਨੱਪਣ ਜਾਈਦਾ, ਮੋਟਰ ਚਲਾਉਣ ਜਾਈਦਾ, ਤੇ ਸਟਾਰਟਰਾਂ ਤੇ ਬੈਠੇ ਸੱਪ ਸਾਡਾ ਸਵਾਗਤ ਕਰਦੇ ਆ। ਬਹੁਤ ਔਖੀ ਜ਼ਿੰਦਗੀ ਆ ਕਿਸਾਨ ਦੀ। ਆਹ ਵੱਟਾਂ ਤੇ ਤੁਰਦਿਆਂ ਫਿਰਦਿਆਂ ਹਨੇਰਿਆਂ 'ਚ ਸੱਪ ਵੀ ਸਾਡੀਆਂ ਲੱਤਾਂ ਬਾਹਾਂ ਤੇ ਲੜ ਜਾਂਦੇ ਆ। ਪਰ ਤੁਸੀਂ ਸਾਡੇ ਹਾਲਾਤ ਨੂੰ ਨਜ਼ਰ ਅੰਦਾਜ਼ ਕਰਦੇ ਹੋਏ ਨਿਗੁਣਾ ਜਿਹਾ ਮੁੱਲ ਵੱਧ ਕਰਕੇ ਸਾਡੇ ਜ਼ਖਮਾਂ ਤੇ ਲੂਣ ਛਿੜਕਦੇ ਆ। ਓ ਲੀਡਰੋ, ਕਿਸਾਨ ਬਾਰੇ ਸੋਚੋ ਕੁਝ, ਕਿਉਂਕਿ ਅਸੀਂ ਬਹੁਤ ਸਖਤ ਮਿਹਨਤ ਕਰਕੇ ਗਰਮੀ ਦੇ ਦਿਨਾਂ ਵਿੱਚ ਦੇਸ਼ ਦੇ ਭੰਡਾਰੇ ਭਰੀਦੇ, ਪਰ ਸਾਡੇ ਖੀਸੇ ਖਾਲੀ ਰਹਿੰਦੇ ਆ, ਅਸੀਂ ਭੁੱਖੇ ਰਹਿੰਦੇ ਆ, ਅਸੀਂ ਕਰਜ਼ੇ ਦੀ ਮਾਰ ਹੇਠ ਆਉਂਦੇ ਆ। ਕੋਈ ਤੇ ਰਹਿਮ ਕਰੋ ਸਾਡੇ ਤੇ, ਕੋਈ ਤੇ ਰਹਿਮ ਕਰੋ ਸਾਡੇ ਤੇ।